ਲੁਧਿਆਣਾ ਦੇ ਚੰਦ ਸਿਨੇਮਾ ਨੇੜੇ ਬਣੀ ਪਾਣੀ ਵਾਲੀ ਟੈਂਕੀ ਤੇ ਇੱਕ ਪਰਿਵਾਰ ਦੇ ਦੋ ਮੈਂਬਰ ਚੜ੍ਹ ਗਏ, ਜਿਸ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਹੀ ਖੁਦਕੁਸ਼ੀ ਕਰਨ ਦੇ ਮੰਤਵ ਦੇ ਨਾਲ ਟੈਂਕੀ ਤੇ ਚੜ੍ਹੇ ਸਨ, ਪਰ ਪੁਲਿਸ ਨੇ ਮੌਕਾ ਰਹਿੰਦਿਆਂ ਪਹੁੰਚ ਕੇ ਇਹਨਾਂ ਨੂੰ ਸਮਝਾਇਆ ਅਤੇ ਜਿਸ ਤੋਂ ਬਾਅਦ ਇੱਕ ਇੱਕ ਕਰਕੇ ਦੋਵਾਂ ਪਰਿਵਾਰ ਦੇ ਮੈਂਬਰਾਂ ਨੂੰ ਹੇਠਾਂ ਉਤਾਰਿਆ। ਇਸ ਦੌਰਾਨ ਕਾਫੀ ਹੰਗਾਮਾ ਵੀ ਹੋਇਆ। ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਗਈਆਂ ਸਨ। ਪਾਣੀ ਦੀ ਵੱਡੀ ਟੈਂਕੀ ਤੇ ਇਹ ਪੌੜੀਆਂ ਦੇ ਰਾਹੀਂ ਉੱਪਰ ਤੱਕ ਪਹੁੰਚ ਗਏ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਹੇਠਾਂ ਉਤਾਰਿਆ। ਪੁਲਿਸ ਨੇ ਕਿਹਾ ਕਿ ਇਹਨਾਂ ਦੇ ਉੱਪਰ ਚੜ੍ਹਨ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਸਾਡਾ ਕਰਤੱਵ ਸੀ ਕਿ ਇਹਨਾਂ ਨੂੰ ਸੁਰੱਖਿਆ ਤੇ ਹੇਠਾਂ ਉਤਾਰ ਲਿਆ ਜਾਵੇ, ਜਿਸ ਦੇ ਵਿੱਚ ਅਸੀਂ ਕਾਮਯਾਬ ਹੋ ਸਕੇ ਹਾਂ। ਆਓ ਦੇਖਦੇ ਹਾਂ ਪੂਰੀ ਖਬਰ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਟਵਾ।
ਸਾਬਕਾ ਕਾਉਂਸਲਰ ਰਹੇ ਹੋ ਤੁਸੀਂ?
ਹਾਂਜੀ,
ਕੀ ਮਾਮਲਾ ਸਰ?
ਇਹੀ ਪਤਾ ਲੱਗਾ ਵੀ ਕੁੜੀ ਉੱਤੇ ਚੜੀ ਹੋਈ ਸੀ ਨਾਲ ਆਪਣੇ ਬੱਚੇ ਨੂੰ ਲੈ ਕੇ, ਤੇ ਮੈਂ ਪੁਲਿਸ ਨੂੰ ਫੋਨ ਕੀਤਾ ਵੀ ਇੱਦਾਂ ਦਾ ਗੱਲ ਆ ਵੀ ਆ ਪ੍ਰੋਬਲਮ ਹੈ ਗਈ, ਤੇ ਪੁਲਿਸ ਮੌਕੇ ਤੇ ਆ ਗਈ।
ਪਤਾ ਲੱਗਿਆ ਕਾਰਨ ਕੀ ਹੈਗੇ ਆ ਜੀ?
ਕਾਰਨ ਤੇ ਹੁਣ ਪਤਾ ਇਹ ਲੱਗ ਰਿਹਾ, ਜੋ ਲੋਕਾਂ ਦੀਆਂ ਆਵਾਜ਼ ਸੁਣ ਰਹੇ ਵੀ ਘਰ ਦੀ ਫੈਮਿਲੀ ਦਾ ਕੋਈ ਰੌਲਾ।
ਤੇ ਨਾਲੇ ਕਹਿੰਦੇ ਕੌਂਸਲਰ ਦਾ ਵੀ ਹੱਥ ਹੈਗਾ।
ਹੁਣ ਕੌਂਸਲਰ ਗਰੀਬ ਆਦਮੀ, ਉਹ ਇਦਾਂ ਦਾ ਕੰਮ ਕਰ ਹੀ ਨਹੀਂ ਸਕਦਾ, ਮੈਂ ਸ਼ਰੀਫ ਬੰਦਾ, ਪਰ ਜੇ ਹੋਊਗਾ ਵੀ ਤਾਂ ਘਰ 'ਚ ਫੈਮਿਲੀ ਉਹਨੂੰ ਮੁੱਠ ਬਣਾ ਕੇ ਰੱਖ ਸਕਦਾ।
ਇਹ ਕਿਹੜੀ ਜਗ੍ਹਾ ਦਾ ਮਾਮਲਾ ਜੀ?
ਛਾਉਣੀ ਮਹੱਲੇ ਦਾ ਹੀ ਹੈ।
ਸਰ, ਉਤਾਰ ਲਿਆ ਹੁਣ?
ਇਹ ਬੰਦੇ ਰਹਿਣ ਵਾਲੇ ਕਿੱਥੇ ਦੇ ਆ ਜੀ?
ਛਾਉਣੀ ਮਹੱਲੇ, ਛਾਉਣੀ ਹਾਂਜੀ।
ਛਾਉਣੀ ਮਹੱਲੇ ਦੇ ਰਹਿਣ ਵਾਲੇ। ਕੋਈ ਪਹਿਲਾਂ ਕੋਈ ਹੈ ਕਨੈਕਸ਼ਨ?
ਨਹੀਂ, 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 ਪਹਿਲਾਂ ਕੋਈ ਵੀ ਰੌਲਾ ਹੋਇਆ, ਚਿਰਾਂ ਬਾਅਦ ਹੋਇਆ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ 3-4 ਘੰਟੇ ਹੋ ਗਏ, 3 ਕੁ ਘੰਟੇ ਹੋ ਗਏ ਮੇਰੇ ਖਿਆਲ।
ਕਿੰਨੀ ਦੇਰ ਬਾਅਦ ਆਈ?
ਪੁਲਿਸ ਉਹਦੇ ਮੈਂ ਫੋਨ ਕੀਤਾ, ਉਦੋਂ ਹੀ ਆ ਗਏ।
ਮੇਰਾ ਨਾਮ ਸ਼ਵੇਤਾ ਹੈ ਸਰ। ਕੀ ਲੱਗਦੇ ਤੁਹਾਡੇ? ਮੇਰੇ ਮਾਸੀ ਲੱਗਦੇ ਆ।
ਕੀ ਗੱਲ ਹੋਈ ਹੈ ਇੱਥੇ, ਕੀ ਚੜਨਾ?
ਇਹਨਾਂ ਦੇ ਹਸਬੰਡ ਦੀ ਡੈਥ ਹੋ ਚੁੱਕੀ ਰੀਸੈਂਟਲੀ, ਹੁਣ ਥੋੜੇ ਦਿਨ ਹੀ ਹੋਇਆ, ਤੇ ਇਹਨਾਂ ਦੀ ਜਿਹੜੀ ਜਾਇਦਾਦ ਸੀਗੀ ਹਸਬੰਡ ਦੇ ਨਾਮ ਸੀਗੀ ਸਾਰੀ। ਇਹਨਾਂ ਦੇ ਮੀਨਸ ਕਿ ਛੋਟਾ ਦਿਓਰ ਹੈ ਇਹਨਾਂ ਦਾ ਜਿਹੜਾ ਪਵਨ ਕੁਮਾਰ, ਫਿਰ ਪ੍ਰਵੀਨ, ਫਿਰ ਉਸ ਤੋਂ ਬਾਅਦ ਇਹਨਾਂ ਦੀ ਛੋਟੀ ਸਿਸਟਰ ਇਨ ਲੋ ਆ ਨੀਲਮ। ਉਹਨਾਂ ਨੇ ਸਾਰਿਆਂ ਨੇ ਮੀਨਸ ਕਿ ਮਿਲ ਕੇ ਆਪਣੇ ਨਾਮ ਮੀਨਸ ਕਿ ਕਰਵਾ ਲਈ ਹੈ, ਤੇ ਇਸ ਕਰਕੇ ਬੇਟਾ ਉਹਨਾਂ ਦਾ ਭੋਲਾ ਵਾ ਸ਼ੁਰੂ ਤੋਂ ਹੀ।
ਅੱਛਾ, ਉਸ ਟਾਈਮ ਰੌਲਾ ਨਹੀਂ ਪਾਇਆ, ਉਸ ਤੋਂ ਬਾਅਦ ਮਰਨ ਤੋਂ ਬਾਅਦ ਰੌਲਾ ਪੈ ਰਿਹਾ, ਕੀ ਗੱਲ?
ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਮੈਂ ਤਾਂ ਆਪ ਸ਼ੋਪ ਵਧਾ ਕੇ, ਸਾਨੂੰ ਵੀ ਕਿਸੇ ਨੇ ਫੋਨ ਕਰਕੇ ਦੱਸਿਆ ਵਾ, ਅਸੀਂ ਤਾਂ ਪਹੁੰਚੇ ਇੱਥੇ।
ਇਹ ਕਿਹੜਾ ਕਾਉਂਸਲਰ ਹੈ, ਐਕਸ ਕਾਉਂਸਲਰ ਸੰਦਾ ਜੀ, ਕੀ ਲੱਗਦੇ ਤੁਹਾਡੇ ਕੀ?
ਉਹਨਾਂ ਦੇ ਮਾਮਾ ਸਹੁਰੇ ਲੱਗਦੇ ਆ।
ਉਹਨਾਂ ਨੇ ਕੀਤਾ ਇਹਨਾਂ ਦੀ ਕੋਈ ਜਗ੍ਹਾ ਤੇ ਕਬਜ਼ਾ?
ਮੈਂ ਤਾਂ ਖੁਦ ਸ਼ੋਪ ਵਧਾ ਕੇ ਆਈ ਹਾਂ ਸਰ, ਮੈਨੂੰ ਇਸ ਸ਼ੋਪ ਤੋਂ ਕੁਝ ਨਹੀਂ ਪਤਾ, ਬਾਕੀ ਤੁਹਾਨੂੰ ਉਹੀ ਦੱਸਣਗੇ ਸਾਰਾ ਕੁਝ।
ਮਾਮਲਾ ਕੀ ਸੀ, ਦੱਸ ਦਿਓ ਥੋੜਾ ਜਿਹਾ।
ਮਾਮਲਾ ਭਾਈ ਉਹਨਾਂ ਦੇ ਕੋਈ ਫੈਮਿਲੀ ਪ੍ਰੋਬਲਮ ਚੱਲ ਰਹੀ ਸੀਗੀ, ਜਿਸ ਕਰਕੇ ਉਹ ਕਿਸੇ ਮਿੰਟ ਉਹਨਾਂ ਦਾ ਬੇਟਾ ਵੀ ਛੋਟਾ ਜਿਹੜਾ ਮੈਂਟਲੀ ਅਪਸੈਟ ਸੀਗਾ।
ਥੱਲੇ ਕਰ। ਅੱਛਾ। ਕੀ family- ਕੀ ਪ੍ਰੋਬਲਮ ਕੀ ਸੀ, ਕੀ ਕਾਰਨ ਕੀ ਸੀ ਲੜਾਈ ਦਾ?
ਬਾਕੀ ਉਹਨਾਂ ਦੀ ਫੈਮਿਲੀ ਨੂੰ ਪਤਾ ਹੋਏਗਾ। ਭਾਈ ਮੈਨੂੰ ਐਕਚੁਅਲੀ ਕਾਰਨ ਕੁਝ ਨਹੀਂ ਪਤਾ। ਮੈਂ ਸਿਰਫ ਇੱਕ ਸੋਸ਼ਲ ਵਰਕਰ ਹੁੰਦੇ ਹੋਏ ਜੋ ਮੈਨੂੰ ਸਹੀ ਲੱਗਿਆ ਮੈਂ ਉਹ ਆਪਣਾ ਧਰਮ ਨਿਭਾਇਆ, ਆਪਣਾ ਫਰਜ਼ ਨਿਭਾਇਆ, ਜਿਹੜਾ ਕਿ ਹਰ ਵਾਰੀ ਨਿਭਾਉਂਦਾ।
ਅੱਛਾ, ਇਹ ਕੀ ਲੱਗਦਾ ਵੀ ਦੋਨੀ ਮਾਂ ਪੁੱਤ ਸੀ ਜਿਹੜੇ ਚੜਨ ਵਾਲੇ?
ਉਹਨਾਂ ਦੇ ਹਾਂਜੀ ਕੋਈ ਫੈਮਿਲੀ ਕੋਈ ਪ੍ਰੋਬਲਮ ਚੱਲ ਰਹੀ ਹੈ ਘਰ ਦੇ ਵਿੱਚ, ਜੋ ਕਿ ਸੁਣਨ ਚ ਆਇਆ।
ਉਤਾਰਿਆ ਉਤਾਰ ਲਿਆ ਉਹਨਾਂ ਨੂੰ?
ਹਾਂਜੀ, ਲਾਤਾ ਜੀ ਥੱਲੇ, ਲਾ ਕੇ ਉਹਨਾਂ ਨੂੰ ਭੇਜਤਾ ਜੀ।
ਕੀ ਨਾਮ ਤੁਹਾਡਾ?
ਅੰਕੁਰ ਜੀ।
ਅੰਕਲ ਜੀ, ਕੀ ਗੱਲ ਹੋਈ ਅੱਜ?
ਕੁਛ ਨਹੀਂ, ਹਫਤਾ ਪਹਿਲਾਂ ਇਹਨਾਂ ਦੇ ਹਸਬੰਡ ਦੀ ਡੈਥ ਹੋਈ ਆ, ਤਾਂ ਸੁਣਨ ਚ ਤਾਂ ਬਹੁਤ ਕੁਛ ਆ ਰਿਹਾ ਵਾ, ਬਾਕੀ ਮੈਨੂੰ ਵੀ ਨਹੀਂ ਪਤਾ ਸੀਗਾ। ਇਹ ਹੁਣ ਉੱਤੇ ਚੜੇ ਹੋਏ ਨੇ, ਸਾਨੂੰ ਹੁਣ ਆ ਕੇ ਪਤਾ ਲੱਗ ਰਿਹਾ ਕੀ ਹੋਇਆ ਕੀ ਨਹੀਂ। ਬਾਕੀ ਦੇਖਦੇ ਆ ਉੱਤੇ ਚੜ ਕੇ ਕੀ ਹੋਇਆ।
ਕੀ ਕਾਰਨ ਕੀ ਸੀ ਚੜਨ ਦਾ, ਤੁਹਾਨੂੰ ਲੱਗਦਾ?
ਕਾਰਨ ਹੁਣ ਪੁੱਛਦੇ ਆ ਜੀ ਕੀ ਕਾਰਨ ਹੈ। ਸਾਡੇ ਨਾਲ ਤਾਂ ਮੈਂ ਬਾਹਰ ਸੀਗਾ, ਮੈਨੂੰ ਪਤਾ ਨਹੀਂ ਲੱਗਿਆ। ਹੁਣ ਮੈਂ ਆਇਆ ਮੈਂ ਦੇਖਦੇ ਆ ਕਾਰਨ, ਦੱਸਦੇ ਆ ਤੁਹਾਨੂੰ ਪੂਰਾ।
ਕਿਹੜੇ ਏਰੀਆ ਦੇ ਰਹਿੰਦੇ ਆ?
ਇਹ ਸੋਨੀ ਮਹੱਲੇ ਦੇ ਜੀ, ਅਸੀਂ ਸਲੇਮ ਟੱਬਰੀ ਦੇ ਜੀ। ਹਾਂਜੀ।
ਹਾਂਜੀ, ਅਸੀਂ ਸਕਸੈਸਫੁਲੀ ਥੱਲੇ ਲੈ ਆਏ ਹਾਂ। ਦੋ ਸੀਗੇ ਉੱਥੇ, ਇੱਕ ਲੇਡੀ ਸੀਗੀ, ਇੱਕ ਉਹਨਾਂ ਦਾ ਬੇਟਾ ਸੀਗਾ। ਮੈਂਟਲੀ ਥੋੜਾ ਇਹਨੂੰ ਇਸ਼ੂ ਸੀਗਾ ਜਿਹੜਾ ਲੜਕਾ, ਤਾਂ ਅਸੀਂ ਸੇਫਲੀ ਉਹਨਾਂ ਨੂੰ ਥੱਲੇ ਰਿਕਵਰ ਕਰ ਲਿਆ ਹੋਇਆ ਆਲਰੇਡੀ।
ਸਰ, ਹੋਇਆ ਕੀ ਸੀ?
ਉਹ ਜਿਹੜੀ ਸਾਰੀ ਕਹਾਣੀ ਹੈਗੀ, ਅਸੀਂ ਪਹਿਲਾਂ ਤੁਹਾਨੂੰ ਕਨਫਰਮ ਕਰ ਲਈ, ਵੈਰੀਫਾਈ ਕਰ ਲਈ, ਫਿਰ ਤੁਹਾਨੂੰ ਦੱਸਾਂਗੇ। ਜੀ, ਅਸੀਂ ਫਾਇਰ ਬ੍ਰਿਗੇਡ ਵਗੈਰਾ ਨੂੰ ਬੁਲਾ ਲਿਆ ਸੀ ਤੇ ਕੁਝ ਲੋਕਲ ਜਿਹੜੇ ਸੋਸ਼ਲ ਵਰਕਰ ਹੈਗੇ ਆ। ਹਾਂਜੀ,
ਕਿਹੜੀ ਜਗ੍ਹਾ ਪੈਂਦੀ ਹੈ ਸਰ?
ਇਹ ਮੰਨਾ ਸਿੰਘ ਨਗਰ ਹੈਗੀ, ਇਹ ਟੈਂਕੀ ਪੈਂਦੀ ਹੈ ਮੰਨਾ ਸਿੰਘ ਨਗਰ ਨਾਲ ਐਡਜੋਇਨਿੰਗ ਜਿਹੜੀ ਆਪਣੀ ਜਲੰਧਰ ਬਾਈਪਾਸ ਵਾਲੀ ਰੋਡ ਹੈਗੀ ਹੈ, 4 ਨੰਬਰ ਥਾਣੇ ਅਧੀਨ। ਸਾਨੂੰ ਅੱਧੇ ਘੰਟੇ ਪਹਿਲਾਂ ਇੰਟੀਮੇਸ਼ਨ ਮਿਲੀ ਸੀ। ਸਕਸੈਸਫੁਲੀ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਇਆ ਹੈਗਾ ਮੌਕੇ ਤੇ, ਤੇ ਆਪ ਅਸੀਂ ਨਾਲ ਉਹਨਾਂ ਦੇ ਹੋ ਕੇ ਲੈ ਆਏ ਹਾਂ, ਉਹਨੂੰ ਰਿਕਵਰ ਕਰ ਲਿਆ ਵਧੀਆ ਤਰੀਕੇ ਨਾਲ। ਜੀ, that's it. PS division number 4 ਦਾ ਜੀ।